ਹੱਕਾਂ ਲਈ ਜੋ ਲੜਦੇ ਲੋਕ, ਕਰੋ ਸਿਆਪਾ ਹਾਏ ਹਾਏ। ਮੁਲਾਜ਼ਮ ਮਜ਼ਦੂਰ ਏਕਤਾ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਲਾਜ਼ਮ ਮਜ਼ਦੂਰ ਏਕਤਾ ਜਿੰਦਾਬਾਦ! ਪੰਜਾਬ ਸਰਕਾਰ ਹਾਏ ਹਾਏ!
ਹੱਥਾਂ ਵਿੱਚ ਬੈਨਰ ਫੜ ਸਰਕਾਰ ਵਿਰੁੱਧ ਰੋਸ ਪ੍ਰਗਟ ਕਰ ਰਹੇ ਇਹ ਨੇ ਪੈਨਸ਼ਨਰ ਐਸੋਸੀਏਸ਼ਨ ਪੰਜਾਬ ਦੇ ਕਰਮਚਾਰੀ, ਜਿਨ੍ਹਾਂ ਵੱਲੋਂ ਚਰਨਜੀਤ ਸਿੰਘ ਦੀ ਪ੍ਰਧਾਨਗੀ ਹੇਠ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਟੈਕਨੀਕਲ ਯੂਨੀਅਨ ਕੈਂਟ ਮੰਡਲ, ਪੈਨਸ਼ਨ ਯੂਨੀਅਨ, ਐਸਐਸ ਯੂਨੀਅਨ ਦੇ ਨਾਲ ਕਲੈਰਿਕ ਸਟਾਫ ਵੱਲੋਂ ਵੀ ਸ਼ਮੂਲੀਅਤ ਕੀਤੀ ਗਈ। ਸੰਬੋਧਨ ਕਰਦੇ ਹੋਏ ਪਾਵਰਕਾਮ ਦੇ ਅਧਿਕਾਰੀਆਂ ਵਿੱਚ ਕਾਫੀ ਰੋਸ ਵੇਖਣ ਨੂੰ ਮਿਲਿਆ। ਮੁਲਾਜ਼ਮਾਂ ਨੇ ਕਿਹਾ ਕਿ ਪਾਵਰਕਾਮ ਦੇ ਅਧਿਕਾਰੀ ਅਤੇ ਪੰਜਾਬ ਸਰਕਾਰ ਵੱਲੋਂ ਸਾਡੀਆਂ ਮੰਗਾਂ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਜੇਕਰ ਆਉਣ ਵਾਲੇ ਸਮੇਂ ਵਿੱਚ ਸਾਡੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਗਿਆ ਤਾਂ ਸਾਡੇ ਵੱਲੋਂ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ। ਇੰਨਾ ਹੀ ਨਹੀਂ, ਉਹਨਾਂ ਕਿਹਾ ਕਿ ਅਸੀਂ ਆਪਣੇ ਬਣਦੇ ਹੱਕ ਮੰਗ ਰਹੇ ਹਾਂ, ਨਾ ਕਿ ਸਰਕਾਰ ਕੋਲੋਂ ਕੋਈ ਭੀਖ ਮੰਗ ਰਹੇ ਹਾਂ। ਹੋਰ ਕੀ ਕਿਹਾ ਪ੍ਰਦਰਸ਼ਨਕਾਰੀਆਂ ਨੇ, ਤੁਸੀਂ ਵੀ ਸੁਣੋ।
ਪ੍ਰੇਮ ਲਾਲ, ਪੈਨਸ਼ਨ ਐਸੋਸੀਏਸ਼ਨ ਸਰਕਲ ਮੀਤ ਪ੍ਰਧਾਨ। ਅੱਜ ਅਸੀਂ ਜਿਹੜਾ ਧਰਨਾ ਲਾ ਰਹੇ ਕੈਂਟ ਮੰਡਲ ਅੱਗੇ, ਇਹ ਧਰਨਾ ਮੁਲਾਜ਼ਮਾਂ ਦਾ ਰੋਸਾ ਆ ਬਈ ਜਿਹੜੀ ਆ ਪੈਨਸ਼ਨਾਂ ਤੇ ਤਨਖਾਹਾਂ ਸਾਡੀਆਂ, ਉਹਦੇ 'ਚ ਕਟੌਤੀ ਕੀਤੀ ਹੈ ਸਰਕਾਰ ਨੇ ਤੇ ਜਿਹੜੇ ਰੈਗੂਲਰ ਮੁਲਾਜ਼ਮ ਨੇ ਉਹਨਾਂ ਦੀ ਆ 30,000 ਤੇ ਪੈਨਸ਼ਨਰਾਂ ਦੀ ਆ 20,000 ਇਹਨਾਂ ਨੇ ਜਿਹੜੀ ਆ ਪੈਨਸ਼ਨਾਂ ਪਾਈ ਆ ਬਈ ਜੋ ਕਿ ਸਰਾਸਰ ਗਲਤ ਹੈਗਾ, ਜੋ ਸਰਾਸਰ ਮੁਲਾਜ਼ਮਾਂ ਦੇ ਨਾਲ ਧੱਕਾ ਆ। ਜੇ ਕਿਤੇ ਨਲਾਇਕੀ ਸਰਕਾਰ ਦੀ ਏ, ਜੇ ਸਰਕਾਰ ਕੋਲ ਪੈਸਾ ਨਹੀਂ ਹੈਗਾ, ਕਿਉਂ ਨਹੀਂ ਹੈਗਾ, ਕੀ ਰੀਜ਼ਨ ਹੈ, ਕਿਹੜੇ ਰੀਜ਼ਨਾਂ ਕਰਕੇ ਪੈਸਾ ਨਹੀਂ ਹੈਗਾ? ਜੇ ਸਰਕਾਰ ਸਬਸਿਡੀਆਂ ਦਿੰਦੀ ਹੈ ਲੋਕਾਂ ਨੂੰ, ਅਸੀਂ ਸਬਸਿਡੀਆਂ ਦੇ ਵਿਰੋਧ 'ਚ ਨਹੀਂ ਹੈਗੇ ਆ, ਪਰ ਉਹ ਸਬਸਿਡੀਆਂ ਦਾ ਪੈਸਾ ਜਿਹੜਾ ਆ ਬਿਜਲੀ ਬੋਰਡ ਨੂੰ ਜਿਹੜਾ ਆ ਉਹ ਜਮ੍ਹਾਂ ਕਰਾਇਆ ਜਾਵੇ ਬਈ ਜਿਹਦੇ ਕਰਕੇ ਬਿਜਲੀ ਬੋਰਡ ਦਾ ਜਿਹੜਾ ਆ ਕੰਮ ਜਿਹੜਾ ਸੁਚਾਰੂ ਢੰਗ ਨਾਲ ਚਲਾਇਆ ਜਾ ਸਕੇ। ਤੇ ਆਹ ਜਿਹੜਾ ਧਰਨਾ ਆ ਇੱਥੇ ਕੈਂਟ ਮੰਡਲ ਅੱਗੇ ਨਹੀਂ ਲੱਗਾ, ਅੱਜ ਪੂਰੇ ਪੰਜਾਬ 'ਚ ਪਟਿਆਲਾ ਬਿਲਕੁਲ ਜਾਮ ਹੈਗਾ, ਸਾਰੀਆਂ ਡਿਵੀਜ਼ਨਾਂ ਸਾਡੀਆਂ ਜਾਮ ਹੈ, ਸਾਰੇ ਮੁਲਾਜ਼ਮ ਬਾਹਰ ਬੈਠੇ ਨੇ ਤੇ ਨੋ ਪੇ ਨੋ ਵਰਕ ਦਾ ਜਿਹੜਾ ਆ ਉਹ ਫਾਰਮੂਲਾ ਲਾਗੂ ਕੀਤਾ ਹੋਇਆ। ਜਿੰਨਾ ਚਿਰ ਸਾਡੀਆਂ ਇਹ ਤਨਖਾਹਾਂ ਪੈਨਸ਼ਨਾਂ ਨਹੀਂ ਪੈਂਦੀਆਂ, ਓਨਾ ਚਿਰ ਜਿਹੜੇ ਮੁਲਾਜ਼ਮ ਜਿਹੜੇ ਆ ਉਹ ਚੁੱਪ ਨਹੀਂ ਬਹਿਣਗੇ ਤੇ ਆਉਣ ਵਾਲੇ ਸਮੇਂ 'ਚ ਬਹੁਤ ਵੱਡੇ ਸੰਘਰਸ਼ ਹੋਣਗੇ। ਆਉਣ ਵਾਲੇ 16 ਤਰੀਕ ਨੂੰ, 16 ਤਰੀਕ ਨੂੰ ਹੜਤਾਲ ਹੋਣ ਜਾ ਰਹੀ ਹੈ, ਜਿਹਦਾ ਨੋਟਿਸ ਕੱਲ੍ਹ ਟੈਕਨੀਕਲ ਸਰਵਿਸ ਯੂਨੀਅਨ ਨੇ, ਜੁਆਇੰਟ ਫੋਰਮ ਨੇ ਤੇ ਏਕਤਾ ਮੰਚ ਨੇ ਸਾਂਝੇ ਤੌਰ ਤੇ ਬੋਰਡ ਮੈਨੇਜਮੈਂਟ ਨੂੰ ਦੇ ਦਿੱਤਾ ਵੀ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਜਿਹੜੀਆਂ ਆ ਉਹਨਾਂ ਨੂੰ ਫੌਰੀ ਤੌਰ ਤੇ ਮੰਨਿਆ ਜਾਵੇ। ਸਾਡੇ ਨਵੇਂ ਸਕੇਲਾਂ ਦਾ ਜਿਹੜਾ ਏਰੀਅਰ, ਜਿਹੜੇ 5.5 ਸਾਲਾਂ ਦਾ ਏਰੀਅਰ ਹੈ, ਉਹ ਸਰਕਾਰ ਵੱਲ ਡਿਊ ਹੈਗਾ ਆ, ਉਹ ਨਹੀਂ ਸਾਡਾ ਦਿੱਤਿਆ ਜਾ ਰਿਹਾ। ਡੀਏ ਦੀਆਂ ਕਿਸ਼ਤਾਂ ਸਾਡੀਆਂ ਨਹੀਂ ਦਿੱਤੀਆਂ ਜਾ ਰਹੀ ਆ। ਸੀਆਰਏ 295/19 ਦੇ ਸਾਥੀ ਹੈਗੇ ਆ, ਬਈ ਉਹਨਾਂ ਨੂੰ ਜਿਹੜੀਆਂ ਪੂਰੀਆਂ ਤਨਖਾਹਾਂ ਨਹੀਂ ਦੇ ਦਿੱਤੀਆਂ ਜਾ ਰਹੀ ਆ, ਉਹਨਾਂ ਦੇ ਪੈਨਸ਼ਨ ਜਿਹੜੇ ਪੁਲਿਸ ਕੇਸ ਹੈ ਉਹ ਵਾਪਸ ਨਹੀਂ ਲਏ ਜਾ ਰਹੇ ਆ। ਪੁਰਾਣੀ ਪੈਨਸ਼ਨ ਸਕੀਮ ਜਿਹੜੀ ਹੈ ਸਾਡੀ, ਜਿਹੜੀ ਅਹਿਮ ਮੰਗ ਨੇ ਸਾਡੀ, ਬਈ ਪੁਰਾਣੀ ਪੈਨਸ਼ਨ ਸਕੀਮ ਸਾਡੀ ਬਹਾਲ ਕੀਤੀ ਜਾਵੇ। ਹੋਰ ਬਹੁਤ ਸਾਰੀਆਂ ਮੰਗਾਂ ਆ, ਨਵੀਂ ਪੱਕੀ ਭਰਤੀ ਕੀਤੀ ਜਾਵੇ, ਠੇਕੇ ਤੇ ਰੱਖੇ ਜਿਹੜੇ ਆ ਹਰ ਤਰ੍ਹਾਂ ਦੇ ਕੰਮ ਜਿਹੜੇ ਆ ਉਹ ਰੈਗੂਲਰ ਕੀਤੇ ਜਾਵੇ। ਓਨਾ ਚਿਰ ਇਹ ਸੰਘਰਸ਼ ਮੱਠਾ ਨਹੀਂ ਪਊਗਾ ਜਿੰਨਾ ਚਿਰ ਸਰਕਾਰ ਜਾਂ ਮੈਨੇਜਮੈਂਟ ਸਾਡੀਆਂ ਤਨਖਾਹਾਂ ਬਹਾਲ ਨਹੀਂ ਕਰਦੀ ਤੇ ਸਾਡੀਆਂ ਮੰਗਾਂ ਜਿਹੜੀਆਂ ਆ ਉਹ ਨਹੀਂ ਮੰਨਦੀ। ਓਨਾ ਚਿਰ ਅਸੀਂ ਇਸ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ ਤੇ ਆਉਣ ਵਾਲੇ ਸਮੇਂ 'ਚ ਜਿਹੜੀ ਹੜਤਾਲ ਹੋਊਗੀ, ਲਾਮਿਸਾਲ ਹੜਤਾਲ ਹੋਊਗੀ, ਹੋਰ ਵੱਡੇ ਐਜੀਟੇਸ਼ਨ ਹੋਣਗੇ ਪੰਜਾਬ ਦੇ ਅੰਦਰ।
ਇਹ ਹੜਤਾਲ ਇੱਦਾਂ ਹੀ ਲਗਾਤਾਰ ਹੀ ਜਾਰੀ ਰਹੇਗੀ?
ਲਗਾਤਾਰ, ਇਹ ਹੜਤਾਲ ਲਗਾਤਾਰ ਜਾਰੀ ਰਹੂਗੀ ਜਿੰਨਾ ਚਿਰ ਪੈਨਸ਼ਨਾਂ ਤੇ ਤਨਖਾਹਾਂ ਬਹਾਲ ਨਹੀਂ ਹੁੰਦੀਆਂ ਸਾਡੀਆਂ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿਹੜੇ
ਲੋਕਾਂ ਨੂੰ ਅਸੀਂ ਅਪੀਲ ਕਰਨਾ ਚਾਹੁੰਦੇ ਆ ਬਈ ਲੋਕਾਂ ਦੀ ਆਪਾਂ ਨਿਰਵਿਘਨ ਬਿਜਲੀ ਵੀ ਸਪਲਾਈ ਰੱਖਾਂਗੇ, ਚਾਲੂ ਰੱਖਾਂਗੇ ਤੇ ਲੋਕਾਂ ਨੂੰ ਵੀ ਅਪੀਲ ਕਰਾਂਗੇ ਬਈ ਥੋੜ੍ਹਾ ਜਿਹਾ ਧੀਰਜ ਨਾਲ ਕੰਮ ਲਵੇ ਤੇ ਆਉਣ ਵਾਲੇ ਸਮੇਂ 'ਚ ਇਹ ਜਿਹੜੀਆਂ ਡਿਮਾਂਡਾਂ ਨੇ ਸਾਰੀਆਂ ਸਾਰੀਆਂ ਸਾਂਝੀਆਂ ਨੇ ਲੋਕਾਂ ਦੀਆਂ ਤੇ ਵੀ ਸਾਡੀਆਂ ਵੀ, ਵੀ ਜਿਹੜੀ ਇਹਨਾਂ ਨੇ ਲੇਬਰ ਕਾਨੂੰਨਾਂ 'ਚ ਸੋਧ ਕੀਤੀ ਹੋਈ ਏ ਉਹ ਲੋਕਾਂ ਤੇ ਵੀ ਅਸਰ ਹੈਗਾ ਤੇ ਮੁਲਾਜ਼ਮਾਂ ਤੇ ਵੀ ਉਹਦਾ ਪ੍ਰਭਾਵ ਹੈਗਾ ਆ। ਤੇ ਆਉਣ ਵਾਲੇ ਸਮੇਂ 'ਚ ਜਿਹੜੀ ਸਰਕਾਰ ਕਰਨ ਜਾ ਰਹੀ ਹੈ ਨਿੱਜੀਕਰਨ ਨਿਗਮੀਕਰਨ ਦੀ ਜਿਹੜੀ ਨੀਤੀ ਲਾਗੂ ਕਰਨ ਜਾ ਰਹੀ ਏ, ਉਹਦੇ 'ਚ ਪਬਲਿਕ ਦਾ ਵੀ ਨੁਕਸਾਨ ਹੈ ਤੇ ਮੁਲਾਜ਼ਮਾਂ।